ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਦੀ ਅਪਾਰ ਕਿਰਪਾ ਰਹਿਮਤ ਹੋਈ ਹੈ। ਦੁੱਖਾਂ ਦਾ ਨਾਸ਼ ਕਰਨ ਵਾਲੇ ਸਤਿਗੁਰੂ, ਰੋਗਾਂ ਨੂੰ ਮਿਟਾਉਣ ਵਾਲੇ ਸਤਿਗੁਰੂ, ਕਲੇਸ਼ਾਂ ਨੂੰ ਕੱਟਣ ਵਾਲੇ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਅੰਮ੍ਰਿਤ ਵੇਲੇ ਦਰਸ਼ਨ ਦਿਦਾਰੇ ਕਰਨ ਦਾ ਸੁਭਾਗੀ ਸਮਾਂ ਸਾਨੂੰ ਪ੍ਰਾਪਤ ਹੋਇਆ ਹੈ। ਰੋਜ਼ਾਨਾ ਬਚਨ ਪੜ੍ਹਦੇ ਹਾਂ ਸ੍ਰੀ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਦਾ ਆਨੰਦ ਸਾਹਿਬ ਦੀ ਬਾਣੀ ਹੈ, ਦੂਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ। ਕੇਵਲ ਤੇ ਕੇਵਲ ਗੁਰੂ ਦੀ ਮਿੱਠੀ ਬਾਣੀ ਹੈ, ਗੁਰੂ ਦੀ ਸੱਚੀ ਬਾਣੀ ਹੈ, ਜਿਹਨੂੰ ਸੁਣਨ ਨਾਲ ਹੀ, ਕੇਵਲ ਮਾਤਰ ਸੁਣ ਲਈਏ ਨਾ ਅਸੀਂ ਕੰਨਾਂ ਨਾਲ, ਸੁਣਨ ਨਾਲ ਹੀ ਦੁੱਖਾਂ ਕਲੇਸ਼ਾਂ ਦਾ ਨਾਸ਼ ਹੋਣ ਲੱਗ ਪੈਂਦਾ ਹੈ। ਕਿੰਨੀ ਬਾਣੀ 'ਚ ਪਾਵਰ ਹੋਣੀ ਹੈ, ਕਿੰਨੀ ਤਾਕਤ ਹੋਣੀ ਹੈ ਬਾਣੀ 'ਚ, ਜਿਹਨੂੰ ਸੁਣਨ ਨਾਲ ਹੀ ਦੁੱਖ ਕੱਟਣ ਲੱਗ ਜਾਂਦੇ ਆ, ਦੁੱਖ ਘਟਣ ਲੱਗ ਜਾਂਦੇ ਆ, ਦੁੱਖ ਮਿਟਣ ਲੱਗ ਪੈਂਦੇ ਆ, ਜਿਹਨੂੰ ਸੁਣਨ ਨਾਲ ਹੀ। ਦੇਖੋ ਗੁਰਬਾਣੀ ਦੇ ਵਿੱਚ ਬਹੁਤ ਪਾਵਰ ਹੈ, ਗੱਲ ਹੈ ਭਰੋਸੇ ਦੀ, ਵਿਸ਼ਵਾਸ ਦੀ। ਇਹ ਗੁਰਬਾਣੀ ਗੁਰੂ ਦੀ ਬਾਣੀ ਧੁਰ ਦਰਗਾਹ ਤੋਂ ਆਈ ਹੈ। ਅੱਗੇ ਵਿਚਾਰ ਕਰਦੇ ਹੁੰਦੇ ਹਾਂ, ਸਤਿਗੁਰੂ ਦੀ ਮਿੱਠੀ ਬਾਣੀ ਧੁਰ ਦਰਗਾਹ ਤੋਂ ਆਈ ਹੈ। ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਇਸ ਬਾਣੀ ਵਿੱਚ ਪਾਵਰ ਹੈ, ਸਾਰੀਆਂ ਚਿੰਤਾਵਾਂ ਮਿਟਣ ਦੇ ਸਮਰੱਥ ਹੈ। ਪਰ ਗੱਲ ਇਹ ਹੈ ਵੀ ਕਿਸੇ ਨੂੰ ਭਰੋਸਾ ਆ ਜੇ। ਹਾਂ, ਜਿਨ੍ਹਾਂ ਨੂੰ ਭਰੋਸਾ ਹੁੰਦਾ ਹੈ ਉਹਨਾਂ ਦੇ ਕਾਰਜ ਫਿਰ ਸਤਿਗੁਰੂ ਆਪ ਰਾਸ ਕਰਦਾ, ਉਹਨਾਂ ਤੇ ਕਿਰਪਾ ਵੀ ਹੁੰਦੀ ਹੈ, ਰਹਿਮਤ ਵੀ ਹੁੰਦੀ ਹੈ, ਫਲ ਵੀ ਮਿਲਦਾ ਹੈ। ਸਤਿਗੁਰੂ ਜੀ ਕਹਿੰਦੇ ਜਿਨ੍ਹਾਂ ਨੂੰ ਵਿਸ਼ਵਾਸ ਹੁੰਦਾ ਨਾ, ਉਹਨਾਂ ਦੀ ਗੱਲ ਹੈ, ਉਹਨਾਂ ਦੇ ਕਲੇਸ਼ ਵੀ ਕੱਟੇ ਜਾਂਦੇ ਆ, ਰੋਗ ਵੀ ਕੱਟੇ ਜਾਂਦੇ ਆ। ਪ੍ਰਭੂ ਪਰਮੇਸ਼ਰ ਉਹਨਾਂ ਤੇ ਕਿਰਪਾ ਵੀ ਕਰਦਾ ਹੈ, ਜਿਹੜੇ ਅੱਠੇ ਪਹਿਰ ਉਸ ਮਾਲਕ ਨੂੰ ਚੇਤੇ ਕਰਦੇ ਹਨ। ਜੋ ਅੱਜ ਦਾ ਪਾਵਨ ਸ੍ਰੀ ਮੁਖਵਾਕ ਸਮੂਹ ਸੰਗਤਾਂ ਨੇ ਬੜੇ ਪਿਆਰ ਸਹਿਤ ਬੈਠ ਕੇ ਸਰਵਣ ਕੀਤਾ ਹੈ ਗੁਰੂ ਕੀ ਬਾਣੀ ਦਾ। ਸਤਿਗੁਰੂ ਜੀ ਅੱਜ ਦੇ ਪਾਵਨ ਸ੍ਰੀ ਮੁਖਵਾਕ ਅੰਦਰ ਸਾਨੂੰ ਇਸੇ ਤਰ੍ਹਾਂ ਦੇ ਉਪਦੇਸ਼ ਬਖਸ਼ਦੇ ਹਨ। ਸਤਿਗੁਰੂ ਜੀ ਉਚਾਰਨ ਕਰਦੇ ਹਨ, ਸੋਰਠ ਮਹੱਲਾ ਪੰਜਵਾਂ। ਰਾਗ ਸੋਰਠ ਹੈ, ਬਾਣੀ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਹੈ। ਸ਼ਹੀਦਾਂ ਦੇ ਸਰਤਾਜ ਸਤਿਗੁਰੂ ਪੰਚਮ ਪਾਤਸ਼ਾਹ ਜੀ ਆਪਣੇ ਪਾਵਨ ਪਵਿੱਤਰ ਮੁਖਾਰਬਿੰਦ ਤੋਂ ਉਚਾਰਨ ਕਰ ਰਹੇ ਹਨ, ਜਿਹੜੇ ਆਪ ਸਰੀਰ ਤੋਂ ਪਰੇ ਹਨ, ਜਿਹੜੇ ਆਪ ਸਰਬ ਕਲਾ ਸਮਰੱਥ ਹਨ, ਸਭ ਪਾਵਰਾਂ ਦੇ ਮਾਲਕ ਹਨ, ਚਾਹਣ ਤੇ ਕੁਝ ਦਾ ਕੁਝ ਕਰ ਸਕਦੇ ਆ। ਬਸ ਇੱਕ ਸ਼ਾਂਤੀ ਦੇ ਸੋਮੇ ਆਓ। ਉਹ ਸਤਿਗੁਰੂ ਸਾਨੂੰ ਅੱਜ ਉਪਦੇਸ਼ ਬਖਸ਼ ਰਹੇ ਆ ਗੁਰੂ ਪੰਚਮ ਪਾਤਸ਼ਾਹ ਜੀ, ਜਿਨ੍ਹਾਂ ਦੇ ਦਿਨ ਚੱਲ ਰਹੇ ਨੇ ਸ਼ਹੀਦੀ ਦਿਹਾੜੇ ਦੇ। ਜੇਠ ਦਾ ਮਹੀਨਾ ਚੱਲ ਰਿਹਾ ਗੁਰਮੁਖ ਪਿਆਰਿਓ, ਇਸ ਮਹੀਨੇ ਦੇ ਵਿੱਚ ਸਤਿਗੁਰੂ ਪੰਚਮ ਪਾਤਸ਼ਾਹ ਜੀ ਦੀ ਸ਼ਹੀਦੀ ਹੋਈ ਹੈ।
ਤੇ ਸਤਿਗੁਰੂ ਪੰਚਮ ਪਾਤਸ਼ਾਹ ਜੀ ਦੇਖੋ ਜ਼ੁਲਮ ਦੇ ਮੂਹਰੇ ਟੱਕਰ ਦੇ ਕੇ ਪਰਮੇਸ਼ਰ ਦਾ ਭਾਣਾ ਮਿੱਠਾ ਕਰਕੇ ਮੰਨਦੇ ਹੋਏ ਤੱਤੀ ਤਵੀ ਤੇ ਚੌਂਕੜਾ ਲਾ ਕੇ ਬੈਠ ਗਏ। ਤੱਤੀ ਤਵੀ ਤੇ ਚੌਂਕੜਾ ਲਾ ਕੇ ਉਹੀ ਬੈਠ ਸਕਦਾ ਜਿਹੜਾ ਸਭ ਪਾਵਰਾਂ ਦਾ ਮਾਲਕ ਹੋਵੇ, ਜਿਹੜਾ ਪੂਰਾ ਹੋਵੇ, ਅਧੂਰਾ ਨਹੀਂ। ਅਧੂਰੇ ਦੇ ਤਾਂ ਮਨ ਵਿੱਚ ਖਿਆਲ ਵੀ ਆਵੇ ਤੇ ਤਾਂ ਵੀ ਡਰ ਆਉਂਦਾ। ਹੁਣ ਜੇ ਕਿਸੇ ਨੂੰ ਕੋਈ ਦੁੱਖ ਲੱਗਿਆ ਹੈ, ਬਹੁਤ ਦੁਖੀ ਹੈ। ਹੁਣ ਜੇ ਮੰਨ ਲਓ ਕਿਸੇ ਨੂੰ ਕੋਈ ਦੁਰਘਟਨਾ ਦਾ ਡਰ ਹੈ, ਕੋਈ ਆਪਣੇ ਤੇ ਦੁੱਖ ਆਉਣ ਦਾ ਡਰ ਹੈ, ਤੇ ਆਪਾਂ ਦੇਖਦੇ ਹਾਂ ਨਾ ਕਿੰਨਾ ਬੰਦਾ ਘਬਰਾ ਜਾਂਦਾ ਵੀ ਆਹ ਨਾ ਹੋ ਜੇ ਮੇਰੇ ਨਾਲ, ਉਹ ਨਾ ਹੋ ਜੇ। ਕੇਵਲ ਮਨ ਵਿੱਚ ਖਿਆਲ ਹੀ ਆਇਆ ਤੇ ਬੰਦੇ ਦੀ ਧੜਕਣ ਵੱਧ ਜਾਂਦੀ ਵੀ ਮੇਰੇ ਨਾਲ ਆਹ ਨਾ ਹੋ ਜੇ ਜੀ ਕਿਤੇ। ਪਰ ਉਹ ਕੈਸੇ ਸਮਰੱਥ ਸਤਿਗੁਰੂ ਸੀ ਜਿਹੜੇ ਜਿਨ੍ਹਾਂ ਤੇ ਐਸਾ ਸਮਾਂ ਆਇਆ ਤੇ ਉਹਨਾਂ ਨੇ ਤੱਤੀ ਤਵੀ ਤੇ ਚੌਂਕੜਾ ਲਾਉਣ ਲੱਗੇ ਇੱਕ ਸੈਕਿੰਡ ਨਹੀਂ ਲਾਇਆ। ਦੇਖੋ ਜੇਠ ਦਾ ਮਹੀਨਾ ਤੱਤਾ, ਤਵੀ ਤੱਤੀ, ਥੱਲੇ ਅੱਗ ਬਲ ਰਹੀ ਬੜੀ ਗਰਮ, ਉੱਪਰੋਂ ਸੀਸ ਵਿੱਚ ਰੇਤਾ ਪੈ ਰਿਹਾ ਬੜਾ ਗਰਮ, ਉਹ ਵੀ ਤੱਤਾ ਹੈ। ਪਵਾਉਣ ਵਾਲੇ ਤੇ ਪਾਉਣ ਵਾਲੇ ਵੀ ਤੱਤੇ ਹਨ। ਹਰ ਪਾਸੇ ਤੱਤਾ ਹੀ ਤੱਤਾ ਕੰਮ ਚੱਲ ਰਿਹਾ, ਪਰ ਠੰਡੇ ਹਨ, ਸ਼ਾਂਤੀ ਵਿੱਚ ਆ ਤਾਂ ਸਤਿਗੁਰੂ ਪੰਚਮ ਪਾਤਸ਼ਾਹ ਜੀ ਹਨ। ਸਤਿਗੁਰੂ ਪੰਚਮ ਪਾਤਸ਼ਾਹ ਜੀ ਠੰਡ ਵਰਤਾ ਰਹੇ ਹਨ, ਸਾਰੇ ਸੰਸਾਰ ਨੂੰ ਸ਼ਾਂਤੀ ਦੇ ਰਹੇ ਹਨ। ਕਿਉਂਕਿ ਉਹਨਾਂ ਦੇ ਆਪਣੇ ਅੰਦਰ ਠੰਡ ਸੀ, ਤਾਂ ਕਰਕੇ ਉਹਨਾਂ ਨੇ ਸੰਸਾਰ ਨੂੰ ਉਹੀ ਚੀਜ਼ ਵੰਡੀ ਨਾ ਜਿਹੜੀ ਆਪਣੇ ਅੰਦਰ ਹੋਵੇ। ਹੁਣ ਬੰਦੇ ਦੇ ਅੰਦਰ ਗੁੱਸਾ ਹੋਵੇ ਤੇ ਸਭ ਨੂੰ ਗੁੱਸਾ ਹੀ ਵੰਡਦਾ ਫਿਰਦਾ, ਹਰੇਕ ਨਾਲ ਸਿੰਗ ਫਸਾਉਂਦਾ ਹੈ, ਹਰੇਕ ਨੂੰ ਬੁਰਾ ਭਲਾ ਬੋਲੀ ਜਾਂਦਾ, ਉਹ ਵੀ ਮਾੜਾ, ਉਹ ਵੀ ਮਾੜਾ, ਬਸ ਤੂੰ ਹੀ ਚੰਗਾ ਹੋ ਗਿਆ। ਕਿਉਂਕਿ ਅੰਦਰ ਉਹ ਕੁਝ ਪਿਆ ਨਾ, ਨਿੰਦਿਆ ਕਰਨੀ, ਈਰਖਾ ਕਰਨੀ, ਚੁਗਲੀ ਕਰਨੀ, ਅੰਦਰ ਉਹ ਕੁਝ ਪਿਆ, ਉਹੀ ਕੁਝ ਬਾਹਰ ਆਉਣਾ। ਹੁਣ ਗੁਰਮੁਖ ਪਿਆਰਿਓ, ਬਾਜ਼ਾਰ ਵਿੱਚ ਜਾਂਦੇ ਹਾਂ, ਜਿਹੜੀ ਦੁਕਾਨ ਹੋਵੇ ਸੌਦਾ ਉਹੀ ਮਿਲਦਾ ਹੁੰਦਾ ਹੈ। ਹੁਣ ਪਰਚੂਨ ਦੀ ਦੁਕਾਨ ਤੋਂ ਲੋਹੇ ਦਾ ਸਮਾਨ ਕਦੇ ਨਹੀਂ ਮਿਲਦਾ, ਜਾਂ ਹੋਰ ਕੋਈ ਸਮਾਨ, ਜੈਸੀ ਦੁਕਾਨ ਹੋਵੇ ਉਹੋ ਜਿਹਾ ਹੀ ਸਮਾਨ ਮਿਲਦਾ, ਜਿਹੋ ਜਿਹਾ ਕੁਝ ਉਹਨੇ ਦੁਕਾਨ ਵਿੱਚ ਪਾਇਆ। ਇਸੇ ਤਰ੍ਹਾਂ ਸਾਡੇ ਅੰਦਰ ਜੋ ਪਿਆ ਉਹ ਬਾਹਰ ਆਉਣਾ। ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਆਪ ਰੱਬ ਸੀ, ਆਪ ਪਰਮੇਸ਼ਰ, ਉਹਨਾਂ ਦੇ ਅੰਦਰ ਸ਼ਾਂਤੀ ਹੈ, ਠੰਡ ਹੈ, ਉਹ ਸੰਸਾਰ ਨੂੰ ਠੰਡ ਵਰਤਾ ਰਹੇ। ਭਾਵੇਂ ਬੈਠੇ ਤੱਤੀ ਤਵੀ ਤੇ ਹੈ, ਫਿਰ ਵੀ ਠੰਡ ਵਰਤਾ ਰਹੇ। ਭਾਵੇਂ ਜੇਠ ਦਾ ਮਹੀਨਾ ਤੱਤਾ, ਫਿਰ ਵੀ ਠੰਡ ਵਰਤਾ ਰਹੇ। ਭਾਵੇਂ ਉੱਪਰੋਂ ਸੀਸ ਵਿੱਚ ਰੇਤਾ ਤੱਤੀ ਪੈ ਰਹੀ ਹੈ, ਫਿਰ ਵੀ ਠੰਡ ਵਰਤਾ ਰਹੇ ਆ। ਕਿਉਂਕਿ ਉਹਨਾਂ ਦੇ ਅੰਦਰ ਸ਼ਾਂਤੀ ਸੀ, ਠੰਡ ਸੀ। ਤੇ ਅੱਜ ਉਹਨਾਂ ਦੀ ਬਾਣੀ ਸੁਣ ਕੇ ਸਾਨੂੰ ਠੰਡ ਪ੍ਰਾਪਤ ਹੁੰਦੀ ਹੈ। ਇਹ ਬਾਣੀ, ਇਹ ਬਚਨ ਹੈ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਦੇ, ਉਹਨਾਂ ਦੇ ਮੁਖਾਰਬਿੰਦ ਤੋਂ ਨਿਕਲੇ। ਅੱਜ ਕੋਈ ਮਨ 'ਚ ਤੇ ਇਕਾਗਰ ਕਰਕੇ ਸੁਣਦਾ ਪੜ੍ਹਦਾ ਨਾ ਗੁਰੂ ਪੰਚਮ ਪਾਤਸ਼ਾਹ ਦੇ ਬਚਨ, ਤੇ ਉਹਨੂੰ ਠੰਡ ਮਿਲਦੀ ਅੱਜ ਵੀ। ਦੇਖੋ ਆਪਾਂ ਬਾਣੀ ਦੀ ਵਿਚਾਰ ਕਰਦੇ ਸੀ, ਇਹ ਬਾਣੀ ਧੁਰ ਦਰਗਾਹ ਤੋਂ ਆਈ ਤੇ ਅੱਜ ਜੋ ਸੁਣਦਾ ਤੇ ਪੜ੍ਹਦਾ ਉਹਨੂੰ ਕਿੰਨੀ ਠੰਡ ਮਿਲਦੀ ਹੈ। ਜਦੋਂ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਸਰੀਰ ਕਰਕੇ ਸੰਸਾਰ ਤੇ ਵਿਚਰਦੇ ਹੋਣਗੇ, ਜਿਹੜੇ ਉਹਨਾਂ ਨਾਲ ਜੁੜਦੇ ਹੋਣਗੇ ਉਹਨਾਂ ਨੂੰ ਕਿੰਨੀ ਠੰਡ ਮਿਲਦੀ ਹੋਣੀ ਹੈ, ਕਿੰਨੀ ਸ਼ਾਂਤੀ ਮਿਲਦੀ ਹੋਣੀ ਹੈ ਉਹਨਾਂ ਨੂੰ, ਜਿਹੜੇ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਦਾ ਚਰਨਾਂ ਦਾ ਨਿੱਘ ਮਾਣਦੇ ਹੋਣੇ, ਕਿੰਨਾ ਉਹਨਾਂ ਨੂੰ ਆਨੰਦ ਮਿਲਦਾ ਹੋਣਾ। ਅੱਜ ਅਸੀਂ ਬਾਣੀ ਸੁਣਦੇ ਹਾਂ ਉਹਨਾਂ ਦੀ, ਸਾਨੂੰ ਕਿੰਨੀ ਸ਼ਾਂਤੀ ਮਿਲਦੀ, ਕਿੰਨਾ ਆਨੰਦ ਮਿਲਦਾ, ਦੁੱਖਾਂ ਰੋਗਾਂ ਤੋਂ ਨਿਜਾਤ ਮਿਲਦੀ ਹੈ। ਪਰ ਸਤਿਗੁਰੂ ਜਦੋਂ ਸਰੀਰ ਕਰਕੇ ਸੰਸਾਰ ਤੇ ਵਿਚਰਦੇ ਹੋਣਗੇ, ਕਿੰਨੀ ਕਿਰਪਾ ਵਰਤਾਉਂਦੇ ਹੋਣਗੇ। ਗੁਰੂ ਤਾਂ ਅੱਜ ਵੀ ਸਾਡੇ ਵਿੱਚ ਆ, ਗਿਆ ਕਿਤੇ ਨਹੀਂ। ਜੋਤ ਕਰਕੇ ਸਤਿਗੁਰੂ ਸਾਡੇ ਵਿੱਚ ਹੀ ਸੁਭਾਇਮਾਨ ਹੈ, ਪਰ ਇੱਕ ਪ੍ਰਤੱਖ ਰੂਪ ਵਿੱਚ ਜਦੋਂ ਵਿਚਰਦੇ ਹੋਣਗੇ ਕਿੰਨਾ ਆਨੰਦ ਦਿੰਦੇ ਹੋਣਗੇ। ਇਸ ਕਰਕੇ ਉਹਨਾਂ ਦੀ ਬਾਣੀ ਅੱਜ ਉਹਨਾਂ ਦੇ ਦਿਨ ਚੱਲ ਰਹੇ ਸ਼ਹੀਦੀ ਦਿਹਾੜੇ ਦੇ, ਉਹਨਾਂ ਦੇ ਸ਼ਹੀਦੀ ਦਿਹਾੜੇ ਨੂੰ ਕੋਟ ਕੋਟ ਵਾਰ ਪ੍ਰਣਾਮ ਹੈ, ਜਿਨ੍ਹਾਂ ਨੇ ਸੰਸਾਰ ਨੂੰ ਠੰਡ ਦੇਣ ਵਾਸਤੇ ਦੇਖੋ ਇੰਨੇ ਆਪਣੇ ਸਰੀਰ ਤੇ ਕਸ਼ਟ ਸਹਿ ਕੇ ਵੀ ਇਹੀ ਕਿਹਾ, ਤੇਰਾ ਭਾਣਾ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਵਾਹਿਗੁਰੂ ਜਿੱਥੇ ਤੂੰ ਰੱਖੇ ਉੱਥੇ ਮੇਰੇ ਵਾਸਤੇ ਭਲਾ ਹੈ, ਕਿਉਂਕਿ ਹੁਕਮ ਤਾਂ ਤੇਰੇ ਵਿੱਚ ਹੀ ਹੈ ਸਭ ਕੁਝ। ਤੇਰਾ ਭਾਣਾ ਮੈਨੂੰ ਮਿੱਠਾ ਲੱਗਦਾ ਹੈ, ਚੰਗਾ ਲੱਗਦਾ ਹੈ। ਤੇ ਉਹਨਾਂ ਨੇ ਆਪਣੇ ਪਾਵਨ ਪਵਿੱਤਰ ਮੁਖਾਰਬਿੰਦ ਤੋਂ ਉਚਾਰਨ ਕਰਕੇ ਸਾਨੂੰ ਉਪਦੇਸ਼ ਦਿੱਤਾ। ਅੱਜ ਦਾ ਜੋ ਫਰਮਾਨ ਹੈ, ਸੋਰਠ ਮਹੱਲਾ ਪੰਜਵਾਂ। ਅਗਲਾ ਬਚਨ ਕਰਦੇ ਹਨ, ਗਏ ਕਲੇਸ਼ ਰੋਗ ਸਭ ਨਾਸੇ, ਪ੍ਰਭ ਆਪਣੈ ਕਿਰਪਾ ਧਾਰੀ। ਆਠ ਪਹਿਰ ਆਰਾਧੋ ਸੁਆਮੀ, ਪੂਰਨ ਘਾਲ ਹਮਾਰੀ। ਸਤਿਗੁਰੂ ਪੰਚਮ ਪਾਤਸ਼ਾਹ ਜੀ ਕਹਿੰਦੇ ਗਏ ਕਲੇਸ਼, ਗਏ ਦਾ ਅਰਥ ਹੈ ਚਲੇ ਜਾਣੇ। ਗਏ ਕਲੇਸ਼ ਰੋਗ ਸਭ ਨਾਸੇ, ਇੱਕ ਤਾਂ ਰੋਗ ਦੁਖੀ ਕਰਦਾ, ਇੱਕ ਕਲੇਸ਼ ਦੁਖੀ ਕਰਦਾ। ਹੁਣ ਗੁਰਮੁਖ ਪਿਆਰਿਓ, ਘਰ ਵਿੱਚ ਕਲੇਸ਼ ਹੋਵੇ ਤੇ ਬੰਦੇ ਨੂੰ ਰੋਟੀ ਨਹੀਂ ਚੰਗੀ ਲੱਗਦੀ, ਭਾਵੇਂ ਕੁਝ ਵੀ ਹੋਵੇ ਬੰਦੇ ਕੋਲੇ, ਪਰ ਘਰ ਵਿੱਚ ਕਲੇਸ਼ ਹੈ ਨਾ ਤੇ ਉਹਦੇ ਮੁਖ ਤੋਂ ਮੱਖੀ ਨਹੀਂ ਉੱਠਦੀ, ਚਿੰਤਾ ਵਿੱਚ ਰਹਿੰਦਾ, ਹਮੇਸ਼ਾ ਦੁਖੀ ਰਹਿੰਦਾ। ਕਲੇਸ਼ ਹੈ ਹੀ ਐਸਾ। ਸਤਿਗੁਰੂ ਜੀ ਕਹਿੰਦੇ ਇਹ ਵੀ ਚਲਿਆ ਜਾਂਦਾ, ਐਵੇਂ ਨਹੀਂ ਜਾਂਦਾ। ਆਪਾਂ ਦੇਖਦੇ ਹਾਂ ਨਾ, ਦੁਨੀਆ ਲੜਾਈਆਂ ਝਗੜਿਆਂ ਦੇ ਵਿੱਚ ਪੈ ਕੇ ਸਮਾਂ ਬਰਬਾਦ ਕਰ ਰਹੀ ਹੈ। ਕਿਉਂ ਕਰ ਰਹੀ ਹੈ? ਕਿਉਂਕਿ ਮਾੜੇ ਕਰਮ ਹੀ ਇੰਨੇ ਆ। ਉਹ ਮਾੜੇ ਕਰਮ ਆ ਕੇ ਮੂਹਰੇ ਖੜ ਜਾਂਦੇ ਆ, ਨਾ ਚਾਹੁੰਦੇ ਹੋਏ ਵੀ ਬੰਦੇ ਨੂੰ ਉਹ ਕਦਮ ਚੁੱਕਣਾ ਪੈਂਦਾ। ਹੁਣ ਦੇਖੋ, ਬੰਦਾ ਗੱਡੀ ਦੀ ਲੀਹ ਤੋਂ ਟ੍ਰੇਨ ਆਸੇ-ਪਾਸੇ ਦੇਖ ਕੇ ਲੰਘਦਾ ਨਾ, ਜਦੋਂ ਫਾਟਕ ਲੰਘਣਾ ਹੋਵੇ, ਸੱਜੇ ਵੀ ਵੇਖਦਾ, ਖੱਬੇ ਵੀ ਵੇਖਦਾ ਵੀ ਕਿਤੇ ਟ੍ਰੇਨ ਨਾ ਆ ਜੇ। ਪਰ ਇੱਕ ਸਮਾਂ ਉਹੀ ਆਉਂਦਾ ਵੀ ਆਪ ਹੀ ਜਾ ਕੇ ਉਹ ਟ੍ਰੇਨ ਦੀ ਪਟਰੀ ਤੇ ਸਿਰ ਰੱਖ ਦਿੰਦਾ ਵੀ ਮੇਰੇ ਉੱਪਰ ਦੀ ਗੱਡੀ ਲੰਘ ਜੇ। ਜਿਹੜਾ ਬੰਦਾ 100 ਵਾਰ ਦੇਖਦਾ ਸੀ ਆਸੇ-ਪਾਸੇ ਦੇਖ ਕੇ ਲੰਘਦਾ ਸੀ, ਉਹੀ ਬੰਦਾ ਫਿਰ ਆਪ ਹੀ ਜਾ ਕੇ ਪੈ ਜਾਂਦਾ। ਕਿਉਂ ਪੈਂਦਾ ਭਲਾ? ਕਿਉਂਕਿ ਮਾੜੇ ਕਰਮ ਪਾ ਦਿੰਦੇ ਆ। ਕੋਈ ਮਾੜਾ ਕਰਮ ਐਸਾ ਮੂਹਰੇ ਆ ਕੇ ਖੜ ਜਾਂਦਾ, ਬੰਦੇ ਨੂੰ ਨਾ ਚਾਹੁੰਦੇ ਹੋ ਵੀ ਕਦਮ ਪੱਟਣਾ ਪੈਂਦਾ ਹੈ, ਤੁਰਨਾ ਪੈਂਦਾ ਉਧਰ ਨੂੰ। ਹੁਣ ਕਲੇਸ਼ ਕੌਣ ਚਾਹੁੰਦਾ? ਪਰ ਮਾੜੇ ਕਰਮਾਂ ਦਾ ਕਰਕੇ ਆਉਂਦਾ। ਘਰ ਵਿੱਚ ਕਮਾਈ ਮਾੜੀ ਆਵੇ ਤੇ ਕਲੇਸ਼ ਆਉਂਦਾ ਹੈ।
ਇਹ ਬੜੀਆਂ ਡੂੰਘੀਆਂ ਤੇ ਗਹਿਰੀਆਂ ਗੱਲਾਂ ਹੁੰਦੀਆਂ, ਇਹ ਗੁਰਬਾਣੀ ਤੋਂ ਹੀ ਸਿੱਖਣ ਨੂੰ ਮਿਲਦੀਆਂ। ਅਸੀਂ ਤਾਂ ਕਹਿੰਦੇ ਜੀ ਵੈਸੇ ਹੀ ਸਾਡੇ ਘਰ ਵਿੱਚ ਕਲੇਸ਼ ਪੈ ਗਿਆ। ਨਹੀਂ ਨਹੀਂ, ਇਹ ਕੋਈ ਬੀਜਿਆ ਹੋਇਆ ਹੀ ਮੂਹਰੇ ਆਉਂਦਾ ਹੈ, ਰੋਗ ਵੀ ਬੀਜਿਆ ਹੋਇਆ ਹੀ ਮੂਹਰੇ ਆਉਂਦਾ ਹੈ। ਪਰ ਗੁਰੂ ਦੀ ਵਿਚਾਰ ਨਾਲ ਦੇਖਾਂਗੇ ਫੇਰ ਹੀ ਪਤਾ ਲੱਗੂਗਾ ਨਾ। ਬੰਦਾ ਤਾਂ ਆਪਣੀ ਸਿਆਣਪ ਮੂਹਰੇ ਰੱਖਦਾ ਜੀ, ਉਹੀ ਆ ਗਿਆ ਰੋਗ ਤਾਂ ਰੱਬ ਨੇ ਸਾਡੇ ਨਾਲ ਕੋਈ ਦੁਸ਼ਮਣੀ ਕੱਢ ਲਈ। ਨਹੀਂ ਨਹੀਂ ਗੁਰਮੁਖ ਪਿਆਰਿਓ, ਸਤਿਗੁਰੂ ਦਾ ਬਚਨ ਹੈ। ਸਤਿਗੁਰੂ ਜੀ ਕਹਿੰਦੇ ਜਿਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਰੱਬ ਦੀ ਕਿਸੇ ਨਾਲ ਦੁਸ਼ਮਣੀ ਨਹੀਂ ਹੈ। ਰੱਬ ਨੇ ਤੇਰੇ ਤੋਂ ਕਿਹੜਾ ਜ਼ਮੀਨ ਨਾਮ ਲਵਾਉਣੀ ਆਪਣੇ, ਵੀ ਤੈਨੂੰ ਰੋਗ ਲਾ ਕੇ ਖਤਮ ਕਰਤਾ ਵੀ ਤੇਰੀ ਜ਼ਮੀਨ ਉਹਨੇ ਆਪ ਰੱਖ ਲੈਣੀ ਹੈ। ਨਹੀਂ ਨਹੀਂ ਗੁਰਮੁਖ ਪਿਆਰਿਓ, ਸਾਰੀ ਕਾਇਨਾਤ ਸਾਰੀ ਧਰਤੀ ਹੈ ਹੀ ਉਹਦੀ, ਉਹਨੇ ਕਿਸੇ ਤੋਂ ਕੀ ਲੈਣਾ, ਬਸ ਉਹਦਾ ਸੰਵਿਧਾਨ ਲਾਗੂ ਹੁੰਦਾ ਹੈ। ਜਿਹੋ ਜਿਹਾ ਬੰਦਾ ਕਰਮ ਬੀਜਦਾ ਉਹੋ ਜਿਹਾ ਉਹਨੂੰ ਵੱਢਣਾ ਪੈਂਦਾ। ਫਿਰ ਬਹਾਨਾ ਮਾਰ ਕੇ ਬੰਦਾ ਇਉਂ ਕਹਿ ਦਿੰਦਾ ਜੀ ਰੱਬ ਦੀ ਸਾਡੇ ਨਾਲ ਕੋਈ ਦੁਸ਼ਮਣੀ ਸੀ, ਸਾਨੂੰ ਆਹ ਰੋਗ ਲਾਤਾ, ਸਾਨੂੰ ਆਹ ਦੁੱਖ ਦੇਤਾ, ਸਾਡੇ ਤੇ ਆਹ ਵਿਪਤਾ ਪੈ ਗਈ। ਨਹੀਂ ਗੁਰਮੁਖ ਪਿਆਰਿਓ, ਇਹ ਆਪਣੇ ਬੀਜੇ ਆ। ਸਤਿਗੁਰੂ ਦੀ ਬਾਣੀ ਕਹਿੰਦੀ ਦੱਦਾ ਦੋਸ਼ ਨਾ ਦੇਊ ਕਿਸੈ ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਜੋ ਬੀਜਿਆ ਉਹ ਤੈਨੂੰ ਵੱਢਣਾ ਪਿਆ, ਦੋਸ਼ ਨਾ ਦੇਈਂ ਕਿਸੇ ਨੂੰ। ਇਸ ਕਰਕੇ ਰੋਗ ਵੀ ਕੋਈ ਨਹੀਂ ਚਾਹੁੰਦਾ, ਕਲੇਸ਼ ਵੀ ਕੋਈ ਨਹੀਂ ਚਾਹੁੰਦਾ, ਪਰ ਆਉਂਦੇ ਮਾੜੇ ਕਰਮਾਂ ਕਰਕੇ ਜੇ ਚੰਗੇ ਕਰਮ ਹੋਣ, ਪੁੰਨ ਦਾਨ ਹੋਵੇ, ਬਾਣੀ ਪੜ੍ਹਦਾ ਸੁਣਦਾ ਹੋਵੇ ਤੇ ਰੋਗ ਵੀ ਕੱਟੇ ਜਾਣ। ਪਰ ਇਸ ਗੱਲ ਤੇ ਤਾਂ ਭਰੋਸਾ ਹੀ ਨਹੀਂ। ਜਿਵੇਂ ਅੱਗ ਲੱਕੜਾਂ ਨੂੰ ਸਾੜ ਕੇ ਸਵਾਹ ਕਰ ਦਿੰਦੀ ਹੈ, ਇਸੇ ਤਰ੍ਹਾਂ ਜਦੋਂ ਅਸੀਂ ਬਾਣੀ ਪੜ੍ਹਦੇ ਹਾਂ, ਨਾਮ ਜਪਦੇ ਹਾਂ, ਰੋਗਾਂ ਨੂੰ ਦੁੱਖਾਂ ਨੂੰ ਸਾੜ ਕੇ ਸਵਾਹ ਕਰ ਦਿੰਦਾ ਹੈ। ਗੁਰੂ ਦਾ ਸ਼ਬਦ, ਗੁਰੂ ਦੀ ਬਾਣੀ ਰੋਗਾਂ ਨੂੰ ਦੁੱਖਾਂ ਨੂੰ ਸਾੜ ਕੇ ਸਵਾਹ ਕਰ ਦਿੰਦੀ। ਪਰ ਸਾਨੂੰ ਇਸ ਗੱਲ ਤੇ ਭਰੋਸਾ ਹੋਊ ਤਾਂ ਹੀ ਤਾਂ ਅਸੀਂ ਨਿਤਨੇਮ ਲੈ ਕੇ ਬਾਣੀ ਪੜ੍ਹਾਂਗੇ, ਤਾਂ ਹੀ ਤਾਂ ਮਾਲਾ ਲੈ ਕੇ ਨਾਮ ਜਪਾਂਗੇ। ਇਹਨਾਂ ਗੱਲਾਂ ਤੋਂ ਤਾਂ ਅਸੀਂ ਬਹੁਤ ਦੂਰ ਹਾਂ। ਸਤਿਗੁਰੂ ਪੰਚਮ ਪਾਤਸ਼ਾਹ ਜੀ ਕਹਿੰਦੇ ਗਏ ਕਲੇਸ਼ ਰੋਗ ਸਭ ਨਾਸੇ। ਕਲੇਸ਼ ਵੀ ਚਲੇ ਗਏ, ਰੋਗ ਵੀ ਚਲੇ ਗਏ। ਰੋਗ ਜਾਂਦੇ ਨਹੀਂ, ਕੋਈ ਹੋਰ ਰੂਪ ਲੈ ਕੇ ਮੂਹਰੇ ਆ ਜਾਂਦੇ ਆ। ਇੱਕ ਰੋਗ ਹਟਦਾ, ਕੋਈ ਹੋਰ ਰੂਪ ਵਿੱਚ ਆ ਕੇ ਫੇਰ ਤਿਆਰ ਹੋ ਜਾਂਦਾ ਜੀ ਹੁਣ ਆਹ ਰੋਗ ਆ ਗਿਆ। ਉਹ ਹਟਦਾ, ਕਿਤੇ ਦਵਾਈਆਂ ਨਾਲ ਕੰਟਰੋਲ ਹੁੰਦਾ, ਉਹੀ ਰੋਗ ਕੋਈ ਹੋਰ ਚਿਹਰਾ ਲੈ ਕੇ ਫੇਰ ਆ ਜਾਂਦਾ, ਫਿਰ ਉਹਦੀ ਦਵਾਈ ਲਓ। ਇਹ ਰੋਗ ਜਾਂਦੇ ਨਹੀਂ ਗੁਰੂ ਦੀ ਕਿਰਪਾ ਤੋਂ ਬਿਨਾਂ। ਹਾਂ, ਗੁਰੂ ਕਿਰਪਾ ਕਰੇ, ਰਹਿਮਤ ਕਰੇ ਤੇ ਰੋਗ ਦੁੱਖ ਡਰਦੇ ਆ ਗੁਰੂ ਤੋਂ। ਸਿੰਘ ਸਰਣ ਕਤ ਜਾਈਐ ਜਿਉ ਜੰਬੁਕ ਗ੍ਰਾਸੈ। ਭਗਤ ਸਦਨਾ ਜੀ ਦੀ ਬਾਣੀ ਹੈ, ਕਹਿੰਦੇ ਸਿੰਘ ਦੀ ਸ਼ਰਨ ਵਿੱਚ ਰਹਿ ਕੇ ਗਿੱਦੜਾਂ ਦਾ ਡਰ ਨਹੀਂ ਰਹਿੰਦਾ। ਜੰਬੁਕ ਕਹਿੰਦੇ ਗਿੱਦੜ ਨੂੰ।
ਸਿੰਘ ਹੈ ਗੁਰੂ ਪਰਮੇਸ਼ਰ ਪਰਮਾਤਮਾ। ਗੁਰੂ ਦੀ ਸ਼ਰਨ ਵਿੱਚ ਬੈਠਿਆਂ ਦੁੱਖ ਰੋਗ ਸਤਾ ਨਹੀਂ ਸਕਦੇ, ਇਹ ਚਲੇ ਜਾਂਦੇ ਆ। ਗਏ ਕਲੇਸ਼ ਚਲੇ ਗਏ, ਰੋਗ ਸਭ ਨਾਸੇ, ਰੋਗ ਵੀ ਨੱਸ ਗਏ। ਐਵੇਂ ਨਹੀਂ ਨੱਸਦੇ, ਕਰੋੜਾਂ ਰੁਪਈਆਂ ਦੀ ਦਵਾਈ ਖਾ ਲਓ, ਰੋਗ ਨਹੀਂ ਨੱਸਦੇ। ਡਾਕਟਰਾਂ ਦੇ ਹੱਥ ਖੜੇ ਹੋ ਜਾਂਦੇ ਆ। ਕਹਿ ਦਿੰਦੀ ਦੁਨੀਆ ਜੀ ਅਸੀਂ ਬੰਦੇ ਨੂੰ ਪੈਸਿਆਂ ਨਾਲ ਤੋਲ ਦਿਆਂਗੇ, ਪਰ ਸਾਡਾ ਬੰਦਾ ਬਚਾ ਦਿਓ, ਬਿਮਾਰੀ ਦਾ ਇਲਾਜ ਕਰ ਦਿਓ। ਡਾਕਟਰ ਕਹਿੰਦੇ ਨਹੀਂ ਨਹੀਂ, ਇਹ ਤਾਂ ਪਰਮੇਸ਼ਰ ਦੇ ਵੱਸ ਹੈ। ਵੈਦ ਕਹੈ ਹੋਹੀ ਭਲਾ ਦਾਰੂ ਮੇਰਾ ਵਸ, ਇਹ ਤੋਂ ਬਸਤ ਗੋਪਾਲ ਕੀ ਜਬ ਭਾਵੇ ਲੈ ਖਸ। ਇਹ ਤੰਦਰੁਸਤੀ ਮਾਲਕ ਦੀ ਦਾਤ ਹੈ, ਗੁਰੂ ਦੀ ਕਿਰਪਾ ਨਾਲ ਮਿਲਦੀ ਹੈ। ਅੱਜ ਸਤਿਗੁਰੂ ਜੀ ਕਹਿੰਦੇ ਰੋਗ ਵੀ ਨੱਸ ਜਾਂਦੇ ਆ, ਪਰ ਕਿਵੇਂ ਨੱਸਦੇ ਆ? ਅਗਲਾ ਬਚਨ ਕਹਿੰਦੇ ਪ੍ਰਭ ਆਪਣੇ ਕਿਰਪਾ ਧਾਰੀ। ਕਲੇਸ਼ ਤਾਂ ਖਤਮ ਹੁੰਦੇ ਆ, ਰੋਗ ਤਾਂ ਨੱਸਦੇ ਆ ਜਦੋਂ ਪਰਮੇਸ਼ਰ ਕਿਰਪਾ ਕਰਦਾ ਹੈ। ਵਾਹਿਗੁਰੂ ਕਿਰਪਾ ਕਰੇ ਨਾ ਜਿਨ੍ਹਾਂ ਤੇ, ਰਹਿਮਤ ਕਰੇ, ਬਖਸ਼ਿਸ਼ ਕਰੇ, ਦਇਆ ਦੇ ਘਰ ਵਿੱਚ ਆ ਕੇ ਤਰੁੱਠ ਪਵੇ ਜਿਹਦੇ ਤੇ, ਸਤਿਗੁਰੂ ਜੀ ਕਹਿੰਦੇ ਉਹਦੇ ਤੇ ਆ ਕਿਰਪਾ ਹੁੰਦੀ ਹੈ। ਇਹ ਕਿਰਪਾ ਹੁੰਦੀ ਕਿਵੇਂ ਆ? ਗੁਰੂ ਤਰੁੱਠਦਾ ਕਿਵੇਂ ਆ? ਸਤਿਗੁਰੂ ਰਹਿਮਤ ਕਿਵੇਂ ਕਰਦਾ? ਅਗਲੇ ਬਚਨ ਵਿੱਚ ਦੱਸਦੇ ਹਨ ਸਤਿਗੁਰੂ ਜੀ। ਅੱਗੇ ਕਹਿੰਦੇ ਆਠ ਪਹਿਰ ਆਰਾਧੋ ਸੁਆਮੀ ਪੂਰਨ ਘਾਲ ਹਮਾਰੀ। ਆਠ ਪਹਿਰ, ਚਾਰ ਪਹਿਰ ਦਿਨ ਦੇ, ਚਾਰ ਰਾਤ ਦੇ, ਦਿਨ ਰਾਤ ਪਰਮੇਸ਼ਰ ਵਾਹਿਗੁਰੂ ਨੂੰ ਚੇਤੇ ਰੱਖ, ਉਹਦਾ ਆਰਾਧਨ ਕਰ, ਉਹਦੀ ਯਾਦ ਵਿੱਚ ਜੁੜਿਆ ਰਹਿ। ਫਿਰ ਇਹਦਾ ਮਤਲਬ ਇਹ ਥੋੜ੍ਹੀ ਵੀ ਅਸੀਂ ਉਹਦੀ ਯਾਦ ਵਿੱਚ ਜੁੜ ਕੇ ਅਸੀਂ ਕੰਮਕਾਰ ਛੱਡ ਦੇਣੇ ਆ। ਨਹੀਂ, ਕੰਮਕਾਰ ਵੀ ਕਰ, ਜੋ ਤੇਰੀਆਂ ਜ਼ਿੰਮੇਵਾਰੀਆਂ ਉਹ ਵੀ ਨਿਭਾ, ਪਰ ਮਨ ਕਰਕੇ ਪਰਮੇਸ਼ਰ ਨਾਲ ਜੁੜਿਆ ਰਹਿ। ਜਦੋਂ ਮਨ ਕਰਕੇ ਪਰਮੇਸ਼ਰ ਤੋਂ ਦੂਰ ਜਾਂਦਾ, ਫੇਰ ਹੀ ਤੂੰ ਦੁੱਖਾਂ ਵਿੱਚ ਡਿੱਗਦਾ। ਮਨ ਕਰਕੇ ਜਦੋਂ ਮਾਲਕ ਪਰਮੇਸ਼ਰ ਤੋਂ ਦੂਰ ਜਾਂਦਾ, ਫੇਰ ਹੀ ਤੂੰ ਆਪਣੇ ਮਨ ਪਿੱਛੇ ਲੱਗ ਕੇ ਔਗਣ ਕਰਦਾ। ਸਤਿਗੁਰੂ ਜੀ ਕਹਿੰਦੇ ਅੱਠੇ ਪਹਿਰ ਨੂੰ ਚੇਤੇ ਰੱਖ, ਜਦੋਂ ਡਰ ਵਿੱਚ ਰਵੇਂਗਾ, ਭੈ ਵਿੱਚ ਰਵੇਂਗਾ, ਅੰਦਰ ਪਿਆਰ ਪੈਦਾ ਹੋ ਜਾਣਾ, ਭਾਉ ਪੈਦਾ ਹੋ ਜਾਣਾ। ਜਦੋਂ ਭਾਉ ਪੈਦਾ ਹੋ ਗਿਆ, ਫਿਰ ਭਗਤੀ ਕਰਨ ਲੱਗ ਜਾਏਗਾ। ਜਦੋਂ ਭਗਤੀ ਕਰਨ ਲੱਗ ਪਿਆ ਤੇ ਸਤਿਗੁਰੂ ਜੀ ਕਹਿੰਦੇ ਫਿਰ ਪਰਮੇਸ਼ਰ ਦੀ ਕਿਰਪਾ ਹੋਣ ਲੱਗ ਪੈਣੀ ਹੈ। ਭਾਉ ਤੋਂ ਬਿਨਾਂ, ਭੈ ਤੋਂ ਬਿਨਾਂ ਭਾਉ ਨਹੀਂ ਹੋ ਸਕਦਾ, ਪਿਆਰ ਨਹੀਂ ਆ ਸਕਦਾ, ਡਰ ਤੋਂ ਬਿਨਾਂ ਪਿਆਰ ਆ ਹੀ ਨਹੀਂ ਸਕਦਾ। ਜਦੋਂ ਭਾਉ ਵਿੱਚ ਰਹਿੰਦਾ ਤੇ ਫਿਰ ਭੈ ਵਿੱਚ ਰਹਿੰਦਾ, ਫਿਰ ਭਾਉ ਆਉਂਦਾ। ਭੈ ਕਹਿੰਦੇ ਡਰ ਨੂੰ, ਭਾਉ ਕਹਿੰਦੇ ਪਿਆਰ ਨੂੰ। ਜਦੋਂ ਡਰ ਵਿੱਚ ਰਹੂ ਫਿਰ ਪਿਆਰ ਆਊ, ਜਦੋਂ ਪਿਆਰ ਆਊ ਫਿਰ ਇਹ ਬੰਦਗੀ ਵਾਲੇ ਪਾਸੇ ਤੁਰ ਪਊ, ਭਗਤੀ ਵਾਲੇ ਪਾਸੇ, ਪਰਮੇਸ਼ਰ ਦਾ ਨਾਮ ਜਪਣ ਵਾਲੇ ਪਾਸੇ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਅੱਠੇ ਪਹਿਰ ਉਹਨੂੰ ਚੇਤੇ ਰੱਖਿਆ ਕਰ। ਆਠ ਪਹਿਰ ਆਰਾਧੋ ਸੁਆਮੀ ਪੂਰਨ ਘਾਲ ਹਮਾਰੀ। ਫਿਰ ਤੇਰੀ ਘਾਲ ਕਮਾਈ ਜਿਹੜੀ ਕੀਤੀ ਹੋਈ ਨਾ, ਸੇਵਾ ਸਿਮਰਨ ਜਿੰਨਾ ਵੀ ਤੂੰ ਕੀਤਾ ਹੈ, ਉਹ ਥਾਂ ਪੈਣ ਲੱਗ ਪੈਣਾ, ਉਹ ਰਹਿਮਤ ਹੋਣ ਲੱਗ ਪੈਣੀ ਹੈ। ਅਗਲਾ ਬਚਨ ਕਹਿੰਦੇ ਹਰ ਜੀਉ ਤੂੰ ਸੁਖ ਸੰਪਤ ਰਾਸ।
ਰਾਖ ਲਿਓ ਭਾਈ ਮੇਰੇ ਕੋ, ਪ੍ਰਭ ਆਗੇ ਅਰਦਾਸ। ਰਹਾਉ। ਸਤਿਗੁਰੂ ਪੰਚਮ ਪਾਤਸ਼ਾਹ ਜੀ ਕਹਿੰਦੇ, ਮਾਲਕ ਪਰਮੇਸ਼ਰ ਪਰਮਾਤਮਾ ਜੀ ਨੂੰ ਬੇਨਤੀ ਕਰਿਆ ਕਰ, ਹਰ ਜੀਓ ਤੂੰ ਸੁਖ ਸੰਪਤ ਰਾਸ, ਤੂੰ ਸੁਖ ਸੰਪਤ ਹੈ, ਤੂੰ ਸਾਰਿਆਂ ਖਜ਼ਾਨਿਆਂ ਦਾ ਮਾਲਕ ਹੈ, ਤੂੰ ਸੁਖ ਦੇਣ ਵਾਲਾ ਹੈ, ਤੂੰ ਰਹਿਮਤਾਂ ਕਰਨ ਵਾਲਾ ਹੈ। ਇਸ ਕਰਕੇ ਮੇਰੇ ਤੇ ਕਿਰਪਾ ਕਰ, ਰਾਖ ਲਿਓ ਭਾਈ ਮੇਰੇ ਕੋ। ਭਾਈ ਮੇਰੇ ਦਾ ਅਰਥ ਹੈ ਮੇਰੇ ਮਨ ਤੇ ਕਿਰਪਾ ਕਰਕੇ ਮੇਰੇ ਮਨ ਨੂੰ ਡੋਲਣ ਤੋਂ ਬਚਾ ਲੈ। ਇਹ ਮਨ ਸਾਡਾ ਭਾਈ ਹੈ, ਇਹ ਮਨ ਤੇਰਾ ਭਾਈ। ਸਤਿਗੁਰੂ ਜੀ ਕਹਿੰਦੇ ਮਨ ਸਾਡਾ ਭਾਈ ਹੈ, ਇਹਦੇ ਤੇ ਕਿਰਪਾ ਕਰੋ ਮਾਲਕ ਜੀ, ਰਾਖ ਲਿਓ ਭਾਈ ਮੇਰੇ ਕੋ, ਇਹਨੂੰ ਡੋਲਣ ਤੋਂ ਬਚਾ ਲਓ ਮਾਲਕ ਜੀ, ਇਹ ਮੇਰਾ ਭਰਾ ਹੈ। ਜਿਵੇਂ ਆਪਾਂ ਬੇਨਤੀ ਕਰਦੇ ਨਾ, ਮੇਰੇ ਬੱਚੇ ਨੂੰ ਆ ਨੌਕਰੀ ਮਿਲ ਜੇ ਜੀ, ਮੇਰੇ ਬੱਚੇ ਦੇ ਸਿਰ ਤੇ ਹੱਥ ਰੱਖਿਓ ਜੀ। ਆਪਾਂ ਅਰਦਾਸ ਕਰਦੇ ਹਾਂ ਗੁਰੂ ਸਾਹਿਬ ਦੇ ਚਰਨਾਂ ਵਿੱਚ ਆ ਕੇ, ਮੇਰੇ ਪਰਿਵਾਰ ਦੇ ਸਿਰ ਤੇ ਮਿਹਰ ਭਰੇ ਹੱਥ ਰੱਖਿਓ ਜੀ, ਮੇਰੇ ਭਰਾਵਾਂ ਦੇ, ਮੇਰੇ ਭੈਣਾਂ ਦੇ ਸਿਰ ਤੇ ਮਿਹਰ ਭਰੇ ਹੱਥ ਰੱਖਿਓ ਜੀ। ਇਸੇ ਤਰ੍ਹਾਂ ਸਤਿਗੁਰੂ ਜੀ ਕਹਿੰਦੇ ਤੂੰ ਅਰਦਾਸ ਕਰਿਆ ਕਰ ਆਪਣੇ ਮਨ ਭਾਈ ਦੀ, ਇਹ ਮਨ ਤੇਰਾ ਭਾਈ ਹੈ, ਇਹ ਡੋਲ ਜਾਂਦਾ ਨਾ ਜਦੋਂ, ਇਹ ਤੈਨੂੰ ਖਿੱਚ ਕੇ ਲੈ ਜਾਂਦਾ। ਸਤਿਗੁਰੂ ਜੀ ਕਹਿੰਦੇ ਰਾਖ ਲਿਓ ਭਾਈ ਮੇਰੇ ਕੋ, ਮੇਰੇ ਭਾਈ ਨੂੰ ਕਿਰਪਾ ਕਰਕੇ ਹੱਥ ਦੇ ਕੇ ਬਚਾ ਲਓ। ਪ੍ਰਭ ਆਗੇ ਅਰਦਾਸ ਮੇਰੀ ਪਰਮੇਸ਼ਰ ਜੀ ਆਪ ਜੀ ਦੇ ਚਰਨਾਂ ਵਿੱਚ ਅਰਦਾਸ ਹੈ, ਇਹਨੂੰ ਡੋਲਣ ਤੋਂ ਬਚਾ ਲਓ। ਅੱਗੇ ਰਹਾਓ ਉਚਾਰਨ ਕਰਦੇ ਹਨ, ਜੋ ਮੰਗੋ ਸੋਈ ਸੋਈ ਪਾਵੋ, ਆਪਣੇ ਖਸਮ ਭਰੋਸਾ। ਸਤਿਗੁਰੂ ਜੀ ਕਹਿੰਦੇ ਭਰੋਸੇ ਨਾਲ ਜੋ ਵੀ ਮੰਗੇਗਾ ਨਾ ਮਾਲਕ ਤੋਂ, ਇਹ ਉਸੇ ਤਰ੍ਹਾਂ ਦਾ ਹੀ ਬਚਨ ਹੈ ਜੋ ਅਸੀਂ ਪੜ੍ਹਦੇ ਹਾਂ, ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਉਸੇ ਤਰ੍ਹਾਂ ਦਾ ਹੀ ਬਚਨ ਸਤਿਗੁਰੂ ਪੰਚਮ ਪਾਤਸ਼ਾਹ ਜੀ ਅੱਜ ਕਰ ਰਹੇ। ਕਹਿੰਦੇ ਸਤਿਗੁਰੂ ਤੇ ਭਰੋਸਾ ਰੱਖੇਗਾ ਨਾ, ਵਿਸ਼ਵਾਸ ਰੱਖੇਗਾ ਤੇ ਸਤਿਗੁਰੂ ਨੇ ਰਹਿਮਤ ਕਰਨੀ ਕਿ ਜੋ ਮੰਗੈ ਸੋਈ ਸੋਈ ਪਾਵੋ, ਜੋ ਮੰਗੇਗਾ ਉਹੀ ਮਿਲ ਜਾਣਾ। ਆਪਣੇ ਖਸਮ ਭਰੋਸਾ, ਪਰ ਆਪਣੇ ਮਾਲਕ ਵਾਹਿਗੁਰੂ ਤੇ ਭਰੋਸਾ ਰੱਖੀ। ਕਹੋ ਨਾਨਕ ਗੁਰ ਪੂਰਾ ਭੇਟਿਓ, ਮਿਟਿਓ ਸਗਲ ਅੰਦੇਸਾ। ਸਤਿਗੁਰੂ ਜੀ ਕਹਿੰਦੇ ਕਹੋ ਨਾਨਕ, ਸਤਿਗੁਰੂ ਪੰਚਮ ਪਾਤਸ਼ਾਹ ਜੀ ਉਚਾਰਨ ਕਰ ਰਹੇ ਹਨ, ਗੁਰ ਪੂਰਾ ਭੇਟਿਓ, ਜਿਨ੍ਹਾਂ ਨੂੰ ਪੂਰਾ ਗੁਰੂ ਮਿਲ ਗਿਆ। ਭੇਟਿਓ ਦਾ ਅਰਥ ਹੈ ਮਿਲ ਜਾਣਾ, ਪ੍ਰਾਪਤ ਹੋ ਜਾਣਾ। ਜਿਨ੍ਹਾਂ ਨੂੰ ਗੁਰੂ ਦਾ ਸ਼ਬਦ ਮਿਲ ਗਿਆ ਉਹਨਾਂ ਨੂੰ ਪੂਰਾ ਗੁਰੂ ਮਿਲ ਗਿਆ। ਜਿਨ੍ਹਾਂ ਨੂੰ ਪੂਰਾ ਗੁਰੂ ਮਿਲ ਗਿਆ, ਸਤਿਗੁਰੂ ਪੰਚਮ ਪਾਤਸ਼ਾਹ ਜੀ ਕਹਿੰਦੇ ਗੁਰ ਪੂਰਾ ਭੇਟਿਓ ਵੱਡ ਭਾਗੀ, ਮਨਹਿ ਪਿਆ ਪ੍ਰਗਾਸਾ, ਕੋਇ ਨਾ ਪਹੁੰਚਨ ਹਾਰਾ, ਦੂਜਾ ਆਪਣੇ ਸਾਹਿਬ ਕਾ ਪਰਵਾਸਾ। ਜਿਨ੍ਹਾਂ ਨੂੰ ਪੂਰਾ ਗੁਰੂ ਮਿਲ ਗਿਆ, ਪ੍ਰਾਪਤ ਹੋ ਗਿਆ, ਉਹਨਾਂ ਦੀਆਂ ਤਾਂ ਸਾਰੀਆਂ ਚਿੰਤਾ ਕੱਟੀਆਂ ਗਈਆਂ, ਕਲੇਸ਼ ਕੱਟੇ ਗਏ, ਦੁੱਖ ਕੱਟੇ ਗਏ। ਕਹੋ ਨਾਨਕ ਗੁਰ ਪੂਰਾ ਭੇਟਿਓ, ਮਿਟਿਓ, ਮਿਟਿਓ ਦਾ ਅਰਥ ਖਤਮ ਹੋ ਜਾਣੇ, ਮਿਟ ਜਾਣੇ ਸਗਲ ਅੰਦੇਸਾ, ਅੰਦੇਸਾ ਦਾ ਅਰਥ ਹੈ ਚਿੰਤਾਵਾਂ, ਵਿਘਨ, ਪਾਪ, ਦੁੱਖ, ਰੋਗ, ਸਾਰੇ ਕਲੇਸ਼। ਸਤਿਗੁਰੂ ਜੀ ਕਹਿੰਦੇ ਗੁਰ ਪੂਰਾ ਜਦੋਂ ਪ੍ਰਾਪਤ ਹੁੰਦਾ ਨਾ, ਅੰਦਰ ਵਸ ਜਾਂਦਾ ਹੈ। ਸਾਡੀ ਰਸਨਾ ਤੇ ਨਾਮ ਹੋਵੇ ਤੇ ਅੰਦਰ ਹਿਰਦੇ ਵਿੱਚ ਪਰਮੇਸ਼ਰ ਦੀ ਯਾਦ ਹੋਵੇ, ਫਿਰ ਕੋਈ ਦੁੱਖ ਸਤਾ ਨਹੀਂ ਸਕਦਾ, ਕੋਈ ਅੰਦੇਸਾ, ਕੋਈ ਚਿੰਤਾ, ਕੋਈ ਵਿਘਨ ਨਹੀਂ ਰਹਿੰਦਾ ਜ਼ਿੰਦਗੀ ਵਿੱਚ, ਜਦੋਂ ਗੁਰ ਪੂਰਾ ਮਿਲ ਜਾਵੇ। ਇਸ ਕਰਕੇ ਪੂਰਾ ਗੁਰੂ ਮਿਲਦਾ ਗੁਰੂ ਦੇ ਨਾਮ ਨਾਲ, ਗੁਰੂ ਦੇ ਸ਼ਬਦ ਨਾਲ। ਜਦੋਂ ਅਸੀਂ ਉਹਨੂੰ ਅੱਠੇ ਪਹਿਰ ਚੇਤੇ ਰੱਖਾਂਗੇ, ਸਵਾਸ ਸਵਾਸ ਯਾਦ ਰੱਖਾਂਗੇ, ਉਹ ਪਰਮੇਸ਼ਰ ਦੀ ਪ੍ਰਾਪਤੀ ਹੋ ਜਾਣੀ ਹੈ ਜੀ। ਉਹਨੇ ਅੰਦਰ ਵਸ ਜਾਣਾ, ਫਿਰ ਸਾਰੇ ਦੁੱਖ ਕਲੇਸ਼ ਘਰਾਂ ਦੇ ਵੀ। ਇੱਕ ਕਲੇਸ਼ ਪੈਂਦੇ ਆ ਘਰਾਂ ਵਿੱਚ, ਪਰਿਵਾਰਾਂ ਵਿੱਚ, ਇੱਕ ਕਲੇਸ਼ ਸਾਡੇ ਅੰਦਰ ਹਮੇਸ਼ਾ ਕੱਲਿਆਂ ਦੇ ਚੱਲਦਾ ਰਹਿੰਦਾ, ਚਿੰਤਾ, ਕਲੇਸ਼, ਦੁੱਖ। ਸਤਿਗੁਰੂ ਜੀ ਕਹਿੰਦੇ ਅੰਦਰ ਦੇ ਵੀ ਤੈਨੂੰ ਸੁੱਖ ਮਿਲ ਜਾਣੇ ਆ, ਬਾਹਰ ਦੇ ਵੀ ਸੁੱਖ ਮਿਲ ਜਾਣੇ ਆ। ਗੁਰੂ ਪੰਚਮ ਪਾਤਸ਼ਾਹ ਜੀ ਕਹਿੰਦੇ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਗੁਰੂ ਦੀ ਕਿਰਪਾ ਹੋ ਜਾਣੀ ਹੈ ਜੀ। ਇਹ ਸੀ ਸਤਿਗੁਰੂ ਜੀ ਦਾ ਅੱਜ ਦਾ ਸ੍ਰੀ ਮੁਖ ਵਾਕ। ਆਪ ਸੰਗਤਾਂ ਨੇ ਬੜੇ ਪਿਆਰ ਸਹਿਤ ਬੈਠ ਕੇ ਸਰਵਣ ਕੀਤਾ ਹੈ ਜੀ। ਗਲਤੀਆਂ ਭੁੱਲਾਂ ਦੀ ਖਿਮਾ, ਗੁਰਬਾਣੀ ਦਾ ਇੱਕ ਇੱਕ ਅੱਖਰ ਸਾਡੇ ਹਿਰਦੇ ਵਿੱਚ ਵਸ ਜਾਵੇ ਤਾਂ ਕਿ ਸਾਡਾ ਵੀ ਜੀਵਨ ਨਿਹਾਲ ਹੋਵੇ ਜੀ। ਗਲਤੀਆਂ ਭੁੱਲਾਂ ਦੀ ਖਿਮਾ ਦੇਣੀ, ਆਸੀਸ ਬਖਸ਼ਣੀ, ਦੇਹੋ ਸੱਜਣ ਅਸੀਸੜੀਆਂ, ਜੇ ਹੋਵੈ ਸਾਹਿਬ ਸਿਉ ਮੇਲ। ਬੁਲਾਓ ਫਤਿਹ ਜੀ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।